ਲਓ ਵੀ ਮਿੱਤਰੋ, ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਚੱਲੇ ਆਪਾਂ ਕਿੱਥੇ ਆ? ਚੱਲੇ ਆਪਾਂ ਅੱਜ ਆਪਣੇ ਪਿੰਡ ਬਰਸੀ ਸੀ ਬਾਬਾ ਜੀ ਦੀ ਤੇ ਉੱਥੇ ਚੱਲੇ ਆ ਤੇ ਜਾ ਕੇ ਕਰਦੇ ਆ ਗੁਰੂ ਮਹਾਰਾਜ ਦੇ ਦਰਸ਼ਨ। ਤੇ ਵਲੌਗ ਦੇ ਨਾਲ ਜੁੜੇ ਰਹੋ ਸਾਰੇ ਵੀਰ ਭਰਾ। ਤੇ ਇਹ ਆਪਣਾ ਇੱਕ ਛੋਟਾ ਮਿਨੀ ਵਲੌਗ ਹੋਊਗਾ, ਕਿਉਂਕਿ ਆਪਣੇ ਜਿਹੜੇ ਵੀਰ ਭਰਾ ਸੀ ਸੇਵਾ ਕਰਦੇ ਆ, ਕਹਿੰਦੇ ਬਈ ਸਾਡੀ ਵੀ ਫੋਟੋ ਲਿਆ ਦੇ ਵਲੌਗ ਵਲੂਗ 'ਚ, ਹਨਾ, ਤੂੰ ਹੋਰ ਚੀਜ਼ਾਂ ਦੇ ਤਾਂ ਪਾਉਂਦਾ ਰਹਿੰਦਾ ਤੇ ਸਾਡਾ ਵੀ ਪਾਈਂ। ਤੇ ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਆ ਵਲੌਗ ਬਣਾਉਣ ਦੀ। ਤੇ ਤੁਸੀਂ ਵੀ ਸਾਰੇ ਬਸ ਵਲੌਗ ਦੇ ਨਾਲ ਜੁੜੇ ਰਹੋ ਤੇ ਵੇਖੋ ਅੱਗੇ ਅੱਗੇ। ਮਿਲਦੇ ਆ ਜੀ ਗੁਰੂ ਮਹਾਰਾਜ ਦੇ ਘਰ ਜਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਸੋ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਅੱਜ ਧੰਨ ਧੰਨ ਬਾਬਾ ਗੁਰਬਚਨ ਸਿੰਘ ਜੀ ਡੰਡੇ ਵਾਲੇ, ਜਿਨ੍ਹਾਂ ਦਾ ਕਿ ਬਰਸੀ ਮਨਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜੇ ਕੋਈ ਨਾ ਆਪਣੇ ਕਵੀਸ਼ਰ ਵੀਰ ਲੱਗੇ ਆ, ਵੇਖੋ ਤੁਸੀਂ ਪੰਡਾਲ ਕਿੰਨਾ ਘਣਾ, ਤੇ ਜੇ ਕਿਤੇ ਕੋਈ ਕਲਾਕਾਰ ਲੱਗਾ ਹੁੰਦਾ ਨਾ, ਤਾਂ ਸਾਰੇ ਪੰਡਾਲ ਭਰੇ ਹੋਣੇ ਸੀ। ਵੇਖ ਸਕਦੇ ਹੋ ਤੁਸੀਂ ਸਾਰਾ ਪੰਡਾਲ। ਪੰਡਾਲ ਵਿਖਾ ਦਿੰਦਾ ਤੁਹਾਨੂੰ।
ਆਪਣੇ ਸਤਿਕਾਰਯੋਗ ਸ਼ੇਰਾ ਵੀਰ ਮੈਂ ਨਾ ਸੇਵਾ ਨਿਭਾ ਰਹੇ ਭਰਾ, ਸੇਵਾ ਲਈ ਬਾਬੇ ਦੇ ਮੇਲੇ ਤੇ।
ਵਲੌਗ ਬਣਨਾ ਚਾਹੀਦਾ ਪੂਰਾ।
ਓਹੋ ਹੋ, ਆਪਣਾ 3617 ਭਰਾ ਵੀ ਮਿਲ ਗਿਆ ਮੈਂ ਨਾ, ਹੈਂ, ਵਿੱਚ ਹੀ।
ਨਾ ਵੀਰ।
ਲੈ, ਲੈ। ਬਾਬੇ ਦੇ ਮੇਲੇ ਤੇ ਪੂਰੀਆਂ ਸੇਵਾਵਾਂ ਚੱਲ ਰਹੀਆਂ। ਵੇ ਵੇ ਸੇਵਾ। ਉਧਰ ਆਈਸਕ੍ਰੀਮ ਲੱਗੀ ਹੋਈ ਆ। ਤੇ ਨਾਲ ਕੀ ਆਈਸਕ੍ਰੀਮ ਤੇ ਹੋਰ?
ਆਈਸਕ੍ਰੀਮ ਦੇ ਨਾਲ ਵੀਰ ਜੀ ਚਮਚੇ ਆ।
ਠੀਕ ਆ ਵੀਰ, ਸਹੀ ਆ।
ਚਾਹ ਦੇ ਨਾਲ ਕੱਪ ਆ।
ਲਓ ਵੀ ਮਿੱਤਰੋ, ਪਹੁੰਚੇ ਆਪਾਂ ਵੀ ਮੇਲੇ ਹੁਣ ਆ ਕੇ ਬਾਬਾ ਜੀ ਦੀ ਕਿਰਪਾ ਨਾਲ। ਲਓ ਵੀ ਮਿੱਤਰੋ, ਆਪਾਂ ਵੀ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਤੇ ਪਹੁੰਚ ਗਏ ਆ ਘਰ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡੇ, ਹਨਾ, ਸੰਤ ਬਾਬਾ ਗੁਰਬਚਨ ਸਿੰਘ ਜੀ ਡੰਡੇ ਵਾਲੇ, ਜਿਨ੍ਹਾਂ ਦੀ ਕਿ ਅੱਜ ਬਰਸੀ ਸੀ, ਤੇ ਮੈਂ ਵੀ ਗਿਆ, ਪਰ ਮੈਂ ਨਾ ਉੱਥੇ ਯਾਰ ਇੱਕ ਚੀਜ਼ ਨੋਟ ਕੀਤੀ, ਤੇ ਸ਼ਾਇਦ ਤੁਸੀਂ ਵੀ ਜਿੱਥੇ ਗੁਰੂ ਘਰ ਕਦੇ ਮੇਲਾ ਹੁੰਦਾ ਹੋਊਗਾ, ਤੁਸੀਂ ਵੀ ਕਦੇ ਨੋਟ ਕਰਕੇ ਵੇਖਿਓ। ਮੈਂ ਇੱਕ ਗੱਲ ਨੋਟ ਕੀਤੀ ਕਿ ਉੱਥੇ ਆਪਣੇ ਕਵੀਸ਼ਰ ਵੀਰ, ਹਨਾ, ਕਵੀਸ਼ਰੀ ਸੁਣਾ ਰਹੇ ਸੀ, ਤੇ ਮੈਂ ਇਹ ਚੀਜ਼ ਉੱਥੇ ਨੋਟ ਕੀਤੀ ਕਿ ਪੰਡਾਲ, ਜਿਹੜਾ ਪੰਡਾਲ ਸੀ, ਸਾਰਾ ਖਾਲੀ ਸੀ।
ਗਿਣਤੀ ਦੇ ਬਸ ਸੰਗਤ ਸੀ, ਮੰਨ ਲਓ ਤੁਸੀਂ 10-15 ਜਣੇ। ਮੈਂ ਕਲਿੱਪ ਵੀ ਪਾਊਂਗਾ ਕੱਟ ਕੇ ਵਿੱਚ, ਵੇਖਿਓ ਜ਼ਰੂਰ। ਤੇ ਕੀ ਗੱਲ ਯਾਰ, ਜੇ ਕਿਤੇ ਕੋਈ ਸਿੰਗਰ ਨੇ ਆਉਣਾ ਹੁੰਦਾ ਹਨਾ, ਕਿਤੇ ਡਾਂਸਰਾਂ ਲੱਗਣੀਆਂ ਹੁੰਦੀਆਂ, ਤਾਂ ਪੰਡਾਲ ਬਹੁਤ ਭਰੇ ਹੋਣੇ ਸੀ, ਮਾਸਾ ਖਾਲੀ ਨਹੀਂ ਸੀ ਮਿਲਣਾ ਤੁਹਾਨੂੰ। ਤੇ ਕੀ ਗੱਲ ਯਾਰ, ਗੁਰੂ ਘਰ ਨੂੰ ਕਿਉਂ? ਹੋ ਸਕਦਾ ਕਿ ਮੈਂ ਵੀ ਤੁਹਾਡੇ ਵਰਗਿਆਂ ਦੇ ਵਿੱਚ ਹੀ ਆਉਂਦਾ ਹੋਵਾਂ, ਹਨਾ, ਪਰ ਯਾਰ ਭਰਾ ਮੇਰੇ ਸੁਧਰੋ ਯਾਰ ਥੋੜ੍ਹਾ, ਹਨਾ, ਸੋਚਣਾ ਪਊਗਾ। ਅੱਜ ਹੀ ਹਨਾ ਕਿਤੇ ਮੇਲਾ ਕਰਾ ਦਿਓ ਕਿ ਦੂਜਾ ਕਿ ਯਾਰ ਕਿਤੇ ਹਨਾ ਕਿਸੇ ਸਿੰਗਰ ਨੇ ਆਉਣਾ, ਮੈਂ ਨਾ ਦੁਨੀਆ ਦੇਖਿਓ ਪੰਡਾਲ ਭਰ ਜਾਣਗੇ। ਤੇ ਪੰਡਾਲ ਵੀ ਇੱਦਾਂ ਕਿ ਉਹਦੀ ਵੇਟ ਤੋਂ ਪਹਿਲਾਂ ਇੰਤਜ਼ਾਰ ਕੀਤਾ ਜਾਊਗਾ ਉਹਦਾ, ਇੰਨਾ ਪੰਡਾਲ ਭਰਿਆ ਹੋਊਗਾ। ਇਹ ਕੋਈ ਮੈਂ ਚੀਜ਼ਾਂ ਯਾਰ ਆਪਣੇ ਕੋਲੋਂ ਨਹੀਂ ਬੋਲ ਰਿਹਾ, ਮੈਂ ਵੇਖੀਆਂ ਹਨਾ, ਤੇ ਮੈਂ ਤਾਂ ਕਰਕੇ ਬੋਲ ਰਿਹਾ ਕਿ ਯਾਰ ਬੜੀ ਸੋਚਣ ਸਮਝਣ ਦੀ ਲੋੜ ਆ। ਤੇ ਮੇਰਾ ਮੇਨ ਮਕਸਦ ਇਹੀ ਹੁੰਦਾ ਵਲੋਗ ਬਣਾਉਣ ਦਾ ਕਿ ਯਾਰ ਕੋਈ ਨਾ ਕੋਈ ਚੀਜ਼ ਹਨਾ ਵੇਖੀ ਜਾਵੇ ਕਿ ਕੀ ਹੋ ਰਿਹਾ ਦੁਨੀਆ 'ਤੇ, ਤੇ ਆਪਣੇ ਵੀਰਾਂ ਭਰਾਵਾਂ ਨੂੰ ਦੱਸਿਆ ਜਾਵੇ। ਤੇ ਵੇਖਿਓ ਯਾਰ ਤੁਸੀਂ ਵੀ ਕਦੇ ਹਨਾ ਆਪਣੇ ਪਿੰਡਾਂ, ਤੁਸੀਂ ਵੀ ਪਿੰਡ ਭਰਾਵਾਂ ਪਿੰਡਾਂ ਤੋਂ ਜੇ ਸਾਰੇ, ਵੇਖਿਓ ਯਾਰ ਕਦੇ ਇਹ ਚੀਜ਼ਾਂ ਹੁੰਦੀਆਂ ਵਾ। ਪਤਾ ਨਹੀਂ ਯਾਰ, ਮੈਂ ਇਹ ਚੀਜ਼ ਸੋਚਦਾ ਕਿ ਲੋਕ ਕਿਉਂ ਟੁੱਟਦੇ ਜਾ ਰਹੇ ਆ ਗੁਰੂ ਘਰ ਨਾਲੋਂ। ਬੜੀ ਸੋਚਣ ਵਾਲੀ ਗੱਲ ਹੈ ਯਾਰ। ਤੇ ਪਰ ਭਰਾ ਮੇਰੇ, ਦਿਨ ਦੇ ਵਿੱਚ ਜ਼ਿਆਦਾ ਨਹੀਂ ਹਨਾ, ਸਵਖਤੇ ਉੱਠ ਕੇ 10 ਮਿੰਟ ਲਈ ਗੁਰੂ ਘਰ ਜ਼ਰੂਰ ਜਾਇਆ ਕਰੋ ਯਾਰ। ਹੁਣ ਕਈ ਯਾਰ ਕਹਿ ਦਿੰਦੇ ਆ, ਕਹਿੰਦੇ ਗੁਰੂ ਘਰ ਜਾਣ ਦੀ ਵੀ ਲੋੜ ਨਹੀਂ ਹੁੰਦੀ, ਕਹਿ ਦਿੰਦੇ ਸਾਰਾ ਕੁਝ ਤੇ ਆਪਣੇ ਅੰਦਰ ਹੀ ਆ। ਕਈਆਂ ਵੀਰਾਂ ਦੀ ਇਹ ਸੋਚ ਆ, ਕਹਿੰਦੇ ਤੁਸੀਂ ਤਾਂ ਜਾਣ ਕੇ ਹੀ ਜਾਂਦੇ ਸੀ ਗੁਰੂ ਘਰ ਹਨਾ, ਕਿ ਜੋ ਰੱਬ ਨੇ ਦੇਣਾ ਇੱਥੇ ਹੀ ਦੇ ਦੇਣਾ। ਪਰ ਭਰਾ ਮੇਰਿਓ, ਇਹ ਇੱਕ ਗੱਲ ਮੰਨ ਕੇ ਚੱਲਿਓ, ਜਾ ਕੇ ਜ਼ਰੂਰ ਦੇਖਿਓ 10 ਮਿੰਟ ਕੱਢ ਕੇ ਆਪਣੇ ਸਵੇਰ ਦੇ ਗੁਰੂ ਘਰ, ਨਾ ਸਾਰਾ ਦਿਨ ਹੀ ਬੜਾ ਵਧੀਆ ਲੱਗਦਾ। ਮੈਂ ਨਾ ਪੂਰਾ ਬਾਬਿਆਂ ਦੀ ਕਿਰਪਾ ਨਾਲ ਪੂਰਾ ਵਧੀਆ ਲੰਘਦਾ ਹੈ, ਕੋਈ ਦੁੱਖ ਤਕਲੀਫ ਨਹੀਂ ਹੁੰਦਾ। ਤੇ ਜਿਹੜੇ ਅਸੀਂ ਕੰਮ ਸੋਚੇ ਹੁੰਦੇ ਨਾ ਸਵਖਤੇ ਉੱਠ ਕੇ ਕਰਨ ਲਈ, ਗੁਰੂ ਮਹਾਰਾਜ ਆਪੇ ਕਰਾ ਦਿੰਦਾ ਸਾਰੇ। ਇਹ ਜਾਣ ਦਾ ਫਾਇਦਾ ਹੁੰਦਾ ਗੁਰੂ ਮਹਾਰਾਜ ਦੇ ਘਰ। ਤੇ ਸੋ ਜੇ ਮੇਰੇ ਕੋਲੋਂ ਕੋਈ ਗਲਤੀ ਗੱਲ ਹਨਾ ਵੱਧ ਘੱਟ ਕਹੀ ਗਈ ਹੋਵੇ ਤੇ ਮੈਂ ਤੁਹਾਡਾ ਆਪਣਾ ਛੋਟਾ ਬੱਚਾ ਸਮਝ ਕੇ ਮਾਫ ਕਰ ਦਿਓ, ਜਿਵੇਂ ਵੀ ਆ। ਤੇ ਸੋ ਭਰਾ ਮੇਰੇ, ਇਸ ਗੱਲਾਂ ਤੇ ਜ਼ਰੂਰ ਗੌਰ ਕਰਿਓ ਤੇ ਜਲਦੀ ਹੀ ਆਪਾਂ ਮਿਲਾਂਗੇ ਨੈਕਸਟ ਬਲੌਗ ਦੇ ਨਾਲ। ਤੇ ਜੇ ਵਧੀਆ ਲੱਗੇ ਬਲੌਗ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਠੀਕ ਹੈ ਜੀ।